ਪਹਿਲਾਂ ਤਾਂ ਰਜਿਸਟਰੀਆਂ ਤਹਿਸੀਲਦਾਰ ਕਰਦੇ ਸਨ ਔਰ ਹੁਣ ਕੌਣ ਕਰ ਰਿਹਾ ਰਜਿਸਟਰੀਆਂ ਉਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਤਹਿਸੀਲਦਾਰ ਸਾਹਿਬ ਆਏ ਹੋਏ ਨੇ ਲੇਕਿਨ ਆਪਣੀਆਂ ਚੇਹਰਾ ਤੇ ਬੈਠੇ ਹੋਏ ਨੇ ਔਰ ਰਜਿਸਟਰੀ ਕੌਣ ਕਰ ਰਿਹਾ ਕਿਉਂਕਿ ਤਹਿਸੀਲਦਾਰਾਂ ਸਾਹਿਬ ਦੀ ਬਿਊਟੀ ਜਿਹੜੀ ਆ ਰਜਿਸਟਰੀ ਜਾਂ ਇੰਤਕਾਲ ਦੇ ਵਿੱਚ ਸਰਕਾਰ ਵੱਲੋਂ ਮਨਾਹੀ ਕੀਤੀ ਗਈ ਆ ਕਿੰਨੇ ਸਮੇਂ ਵਾਸਤੇ ਤਹਿਸੀਲਦਾਰ ਰਜਿਸਟਰੀ ਫੋਟੋ ਜਾਂ ਇੰਤਕਾਲ ਨਹੀਂ ਕਰਵਾ ਸਕਦੇ ਇੰਤਕਾਲ ਦੇ ਉੱਤੇ ਆਪਣੇ ਜਿਮੇਵਾਰੀ ਜਿਹੜੀ ਆ ਨਹੀਂ ਨਿਭਾ ਸਕਦੇ ਔਰ ਕਿਹਨਾਂ ਨੂੰ ਡਿਊਟੀ ਮਿਲੀ ਆ ਉਹਦੇ ਬਾਰੇ ਗੱਲਬਾਤ ਕਰਦੇ ਆ ਆਹ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਕੇ ਜਾਣਕਾਰੀ ਸਾਂਝੀ ਕਰ ਦਈਏ ਤੁਹਾਡੇ ਨਾਲ ਔਰ ਇੱਥੇ ਜੋ ਜਿੰਮੇਵਾਰੀ ਨਿਭਾਈ ਜਾ ਰਹੀ ਆ ਜਿਵੇਂ ਕਿ ਰਜਿਸਟਰੀ ਹੁੰਦੀ ਆ ਔਰ ਫੋਟੋ ਹੁੰਦੀ ਆ ਫੋਟੋ ਜਿਹੜੀ ਆ ਬਹੁਤ ਲਾਜ਼ਮੀ ਹੋ ਜਾਂਦੀ ਆ ਕਿਉਂਕਿ ਰਜਿਸਟਰੀਆਂ ਜਿਹੜੀਆਂ ਕਈ ਵਾਰ ਡਾਕੂਮੈਂਟਾਂ ਵਿੱਚ ਗਲਤੀਆਂ ਪਾਈਆਂ ਜਾਂਦੀਆਂ ਲੇਕਿਨ ਜਦੋਂ ਫੋਟੋ ਆ ਜਾਂਦੀ ਹੈ ਤਾਂ ਫਿਰ ਪ੍ਰੂਫ ਹੋ ਜਾਂਦਾ ਕਿ ਵਾਕਈ ਮਾਲਕ ਇੱਥੇ ਆਇਆ ਸੀ ਹੁਣ ਉਹ ਫੋਟੋ ਦੇ ਨਾਲ ਤਹਿਸੀਲਦਾਰ ਸਾਹਿਬ ਬੈਠੇ ਹੋਣੇ ਬਹੁਤ ਜ਼ਰੂਰੀ ਆ ਤਾਂ ਹੁਣ ਗੱਲ ਕਰੀਏ ਤਾਂ ਤਹਿਸੀਲਦਾਰ ਸਾਹਿਬ ਤਾਂ ਆਏ ਨੇ ਲੇਕਿਨ ਆਪਣੇ ਕਮਰਿਆਂ 'ਚ ਆ ਹੁਣ ਇੱਥੇ ਸਾਰੇ ਬੈਠੇ ਨੇ ਜ਼ਿੰਮੇਵਾਰੀ ਇਹ ਨਿਭਾ ਰਹੇ ਨੇ ਹਾਂਜੀ ਸਰ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਰ ਇੱਕ ਥੋੜਾ ਚਾਨਣਾ ਪਾਇਓ ਕਿ ਪਹਿਲਾਂ ਵੀ ਰਜਿਸਟਰੀਆਂ ਐਵੇਂ ਹੁੰਦੀਆਂ ਸੀ ਤਹਿਸੀਲਦਾਰ ਸਾਹਿਬ ਐਵੇਂ ਬੈਠਦੇ ਸੀ ਤੇ ਹੁਣ ਤਹਿਸੀਲਦਾਰ ਸਾਹਿਬ ਜਿਹੜੇ ਆ ਉਹਨਾਂ ਨੂੰ ਗਵਰਨਮੈਂਟ ਨੇ ਸਰਕਾਰ ਨੇ ਕਿਸੇ ਵਜ੍ਹਾ ਕਰਕੇ ਉਹਨਾਂ ਨੂੰ ਬਾਰ ਬਿਠਾਇਆ ਤਾਂ ਤੁਹਾਡੀ ਜ਼ਿੰਮੇਵਾਰੀ ਜਿਹੜੀ ਆ ਕਿ ਤੁਸੀਂ ਉਹ ਜ਼ਿੰਮੇਵਾਰੀ ਨਿਭਾ ਸਕਦੇ ਹੋ ਜੋ ਤਹਿਸੀਲਦਾਰ ਸਾਹਿਬ ਨਿਭਾਰੇ ਸੀ ਹਾਂਜੀ ਨਿਭਾ ਸਕਦਾ ਸੀ ਜ਼ਰੂਰ ਵਧੀਆ ਨਿਭਾਵਾਂਗੇ ਇਹ ਤੁਸੀਂ ਇਹਦੇ ਬਾਰੇ ਪਹਿਲਾਂ ਕਿਹੜੀ ਪੋਸਟ ਦੇ ਉੱਤੇ ਹੋ ਤੇ ਜਿੱਥੇ ਤੁਸੀਂ ਹੁਣ ਕੰਮ ਕਰ ਰਹੇ ਹੋ ਮੈਂ ਕਨਗੋ ਹੈਗਾ ਮੈਂ ਮਤਲਬ ਇੱਥੇ ਦੀਨਾਨਗਰੀ ਮੇਰੇ ਪੇਪਰ ਪਾਸ ਨਾ ਨੈਸਲ ਦੇ ਤੇ ਡਿਊਟੀ ਨਿਭਾ ਰਹੇ ਆਂ ਹੀ ਬਹੁਤ ਵਧੀਆ ਵਾ ਕੋਈ ਗੱਲ ਨਹੀਂ ਆ ਕੰਮ ਕੀਤੇ ਪਏ ਨੇ ਇਹ ਅੱਛਾ ਪਹਿਲਾਂ ਤੁਹਾਨੂੰ ਇਹ ਪੂਰਾ ਤਜਰਬਾ ਹੈ ਸਾਰਾ ਹੱਥੀ ਤੁਸੀਂ ਇਹ ਕੰਮ ਕੱਢ ਰਹੇ ਔਰ ਪਹਿਲਾਂ ਵੀ ਤੁਸੀਂ ਆਪਣਾ ਕਾਨੂੰਗੋ ਦੀ ਡਿਊਟੀ ਨਿਭਾ ਰਹੇ ਹਾਂਜੀ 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 ਪਹਿਲਾਂ ਹੁਣ ਜਿਵੇਂ ਲੋਕ ਪਹਿਲਾਂ ਕਹਿੰਦੇ ਸੀ ਕਿ ਤਹਿਸੀਲਦਾਰ ਸਾਹਿਬ 4 ਵਜੇ ਆਉਂਦੇ ਨੇ 3 ਵਜੇ ਆਉਂਦੇ ਨੇ ਔਰ ਤੁਹਾਡਾ ਵੀ ਕੋਈ ਸਮਾਂ ਹੈ ਜਾਂ ਤੁਸੀਂ ਸਵੇਰ ਤੋਂ ਹੀ ਲੱਗੇ ਹੋਏ ਨਹੀਂ ਸਵੇਰ ਤੋਂ ਲੱਗੇ ਹਾਂ ਮੇਰੇ ਵੈਸੇ ਡਿਊਟੀ ਇੱਥੇ ਆ 10 ਮਤਲਬ ਗੱਲ ਤਾਂ ਵੀ 9 ਤੋਂ 5 ਅਸੀਂ ਬਿਠੇ ਆਂ ਮਤਲਬ ਜੀ ਆ ਮਤਲਬ ਜਦੋਂ ਮਰਜ਼ੀ ਆਓ ਪਬਲਿਕ ਹੁਣ ਅਸੀਂ ਇਹਦੇ ਬਾਰੇ ਗੱਲਬਾਤ ਕਰ ਦਈਏ ਕਿ ਇਹ ਰਜਿਸਟਰੀ ਜਿਹੜੀ ਆ ਇਹਦੇ ਉੱਤੇ ਪਹਿਲੀਆਂ ਰਜਿਸਟਰੀਆਂ ਜੋ ਹੋਈਆਂ ਉਹਨਾਂ ਦਾ ਸਮਾਂ ਕਿਹੜਾ ਰਿਹਾ ਪਹਿਲੇ ਕਿੰਨੇ ਸਮੇ ਤੋਂ ਰਜਿਸਟਰੀ ਪਹਿਲੀ ਹੋਈ ਆ ਹਾਂਜੀ ਸਰ ਸਤਿ ਸ੍ਰੀ ਅਕਾਲ ਜੀ ਹਾਂਜੀ ਸਰ ਸਰ ਕਿੰਨੇ ਸਮੇ ਨਾਲ ਪਹਿਲੀ ਰਜਿਸਟਰੀ ਹੋਈ ਆ ਕਿੰਨੇ ਟਾਈਮ ਦਾ ਟਾਈਮ 1.5 ਵਜ ਗਿਆ ਕਿੰਨੇ ਵਜ ਸਰ ਸਾਡੇ ਕੋਲ ਡਾਕੂਮੈਂਟ ਪਹਿਲਾ ਜਿਹੜਾ ਹੈ 12 ਵਜੇ ਤੋਂ ਬਾਅਦ ਹੀ ਆਇਆ 12 ਵਜੇ ਤੋਂ ਬਾਅਦ ਪਹਿਲਾ ਡਾਕੂਮੈਂਟ ਆਇਆ ਹਾਂਜੀ ਹਾਂਜੀ ਨਾਲ ਹੀ ਕਰਕੇ ਅਸੀਂ ਭੇਜ ਦਤਾ ਠੀਕ ਹੈ ਔਰ ਦੱਸ ਦਈਏ ਕਿ ਜਿਵੇਂ ਅਸੀਂ ਪਹਿਲਾਂ ਗੱਲ ਕਰੀ ਆ ਕਿ ਜੋ ਇੱਥੇ ਤੁਸੀਂ ਤਹਿਸੀਲਦਾਰ ਸਾਹਿਬ ਬਹਿੰਦੇ ਸੀਗੇ ਤਾਂ ਕਈ ਵਾਰ 4 ਵਜੇ 3 ਵਜੇ ਆਉਂਦੇ ਸੀ ਸਮਾਂ ਜਿਹੜਾ ਉਹ ਬਹੁਤ ਲੇਟ ਹੁੰਦਾ ਸੀ ਔਰ ਲੋਕਾਂ ਨੂੰ ਸਮਾਂ ਲੱਗਦਾ ਸੀ ਹੁਣ ਲੋਕਾਂ ਦਾ ਕੰਮ ਜਿਹੜਾ ਥੋੜਾ ਜਲਦੀ ਹੋ ਰਿਹਾ ਨਿਪਰੇ ਚੜ ਰਿਹਾ ਔਰ ਬਹੁਤ ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਫਿਰ ਸਾਂਝੀਆਂ ਕਰਾਂਗੇ ਕਿ ਅੱਗੇ ਕਿੰਨੇ ਸਮਾਂ ਹੋਰ ਤਹਿਸੀਲਦਾਰ ਸਾਹਿਬ ਦੀ ਡਿਊਟੀ ਜਿਹੜੀ ਆ ਉਹ ਕਿੱਥੇ ਰਹਿੰਦੀ ਆ ਔਰ ਇਹ ਰਜਿਸਟਰੀਆਂ ਦੀ ਡਿਊਟੀ ਜਿਹੜੀ ਆ ਇਹ ਕੌਣ ਨਿਭਾਵੇਗਾ ਕਿੰਨਾ ਸਮਾਂ ਹੋਰ ਨਿਭਾਉਣਗੇ ਔਰ ਜਾਣਕਾਰੀ ਦੇ ਦਈਏ ਕਿ ਲੰਬਾ ਸਮਾਂ ਪਹਿਲਾਂ 4 ਵਜੇ ਤੱਕ 3 ਵਜੇ ਤੱਕ ਲੋਕਾਂ ਨੂੰ ਖੜਨਾ ਪੈਂਦਾ ਸੀ ਤਹਿਸੀਲਦਾਰ ਸਾਹਿਬ ਦੀ ਵੇਟ ਕਰਨੀ ਪੈਂਦੀ ਸੀ ਕਿਉਂਕਿ 2-2 ਚਾਰਜ 3-3 ਚਾਰਜ ਹੋਣ ਦੇ ਕਰਕੇ ਹਰ ਜਗ੍ਹਾ ਇਧਰ ਉਧਰ ਜਾਣਾ ਪੈਂਦਾ ਸੀ ਔਰ ਕੰਮ ਤਾਂ ਪਹਿਲਾਂ ਵੀ ਹੁੰਦੇ ਸੀ ਔਰ ਹੁਣ ਨਵਾਂ ਹੀ ਇੱਕ ਬਦਲਾਅ ਵੇਖਣ ਨੂੰ ਮਿਲਿਆ ਔਰ ਬਦਲਾਅ ਦਾ ਰੰਗ ਮਿਲਿਆ ਕਿ ਜਿੱਥੇ ਤਹਿਸੀਲਦਾਰ ਸਾਹਿਬ ਸਿਰਫ ਕੁਰਸੀਆਂ ਤੇ ਬੈਠੇ ਇੱਕ ਡਾਕੂਮੈਂਟ ਚੈੱਕ ਕਰ ਸਕਦੇ ਆ ਆਰਾਮ ਫਰਮਾ ਸਕਦੇ ਆ ਥੋੜਾ ਬੋਤਾ ਲੇਕਿਨ ਆਪਣੀ ਡਿਊਟੀ ਤੇ ਰਹਿਣਗੇ ਅਰਦਾਸ ਹੈ ਕਿ ਜੇਣਾ ਕਾਨੂੰਨ ਨੂੰ ਰਜਿਸਟਰੀ ਕਰਨ ਦੀ ਔਰ ਫੋਟੋ ਦੇ ਨਾਲ ਲੋਕਾਂ ਨੂੰ ਇੱਕ ਸਹਿਮਤੀ ਦੇਣ ਦੀ ਜਿਹੜੀ ਆ ਉਹ ਡਿਊਟੀ ਨਿਭਾਈ ਜਾ ਰਹੀ ਆ ਔਰ ਵੇਖ ਸਕਦੇ ਤੁਸੀਂ ਇਸ ਵੇਲੇ ਦੀਨਾ ਨਗਰ ਦੇ ਵਿੱਚ ਖੜੇ ਆ ਔਰ ਬਾਕੀ ਤਹਿਸੀਲਾਂ ਵਿੱਚ ਕਿਵੇਂ ਰਜਿਸਟਰੀਆਂ ਹੋ ਰਹੀਆਂ ਨੇ ਕਿੰਨਾ ਕੁ ਕੰਮ ਫਾਸਟ ਚੱਲ ਰਿਹਾ ਔਰ ਕਿੰਨਾ ਕੁ ਕੰਮ ਸਲੋ ਚੱਲ ਰਿਹਾ ਔਰ ਪਹਿਲੇ ਨਾਲੋਂ ਕੰਮ ਦੇ ਵਿੱਚ ਕੋਈ ਫਰਕ ਪਿਆ ਜਾਂ ਨਹੀਂ ਪਿਆ ਕਮੈਂਟ ਯੂਜ਼ ਕਰਨਾ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਦੀਨਾ ਨਗਰ ਜ਼ਿਲ੍ਹਾ ਗੁਰਦਾਸਪੁਰ